ਲਓ ਜੀ, ਖੇਤੀ ਵਾਲੇ ਸੰਦ ਤਾਂ ਬਹੁਤ ਦੇਖੇ ਨੇ, ਪਰ ਐਡੇ ਵੱਡੇ ਸਾਈਜ਼ ਦਾ ਕਰਾਹਾ ਨਹੀਂ ਦੇਖਿਆ ਕਿਤੇ ਪਹਿਲਾਂ। ਇਹਦੀ ਹਾਈਟ ਆਲਮੋਸਟ ਮੇਰੇ ਜਿੰਨੀ ਆ। ਠੀਕ ਹੈ ਜੀ। ਇਹ ਖੇਤੀ ਵਾਲਾ ਕਰਾਹਾ ਇਹਨਾਂ ਦਾ, ਵਾਹਣ ਪੱਧਰ ਕਰਨ ਵਾਸਤੇ, ਲੇਜ਼ਰ ਕਰਾਹਾ ਕਹਿ ਸਕਦੇ ਹੋ ਇਹਨਾਂ ਦਾ। ਕੈਨੇਡਾ ਦੇ ਸ਼ਹਿਰ ਸੂਬੇ ਅਲਬਰਟਾ ਦੇ ਇੱਕ ਪਿੰਡ ਦੇ ਖੇਤ 'ਚ ਪਿਆ। ਠੀਕ ਹੈ ਜੀ। ਹੋਰ ਖੇਤੀ ਵਾਲੇ ਇਹੋ ਜਿਹੇ ਸੰਦ ਦੇਖਣ ਵਾਸਤੇ ਜੀ ਲਾਈਕ ਜ਼ਰੂਰ ਕਰ ਲਿਓ ਪੇਜ ਨੂੰ ਆਪਣੇ ਨੂੰ। ਆਪਾਂ ਬਸ ਇਹੋ ਜਿਹੀਆਂ ਚੀਜ਼ਾਂ ਦਿਖਾਈ ਤੁਰੇ ਆਉਣੇ। ਹੁਣ ਕੰਮ ਖਿੱਚ ਕੇ ਰੱਖਣਾ। ਠੀਕ ਹੈ ਜੀ। ਉਹ ਗੇਜਾਂ ਲੱਗੀਆਂ ਵੀਆਂ ਦੱਸਣ ਵਾਸਤੇ ਟਰੈਕਟਰ ਵਾਲੇ ਨੂੰ। ਠੀਕ ਹੈ ਜੀ, thank you ਜੀ।